ਨੇ ਮਰ ਗਏ ਸਾਰੇ।
ਸਾਰੇ ਮਰ ਗਏ।
Prawa ਹੀ prawa ਹੀ ਗੁੱਡੀ ਉਹ ਗੁੱਡੀ ਆਈ।
ਕੋਈ ਨਾ, ਸਮੇਂ ਆਂਦਾ ਸਾਰਿਆਂ ਦਾ।
ਸਮਾਂ ਆਉਂਦਾ ਭਾਈ, ਚਲੋ ਮਾੜਾ ਸਮਾਂ ਚੱਲ ਰਿਹਾ ਵਾ, ਇਹ ਸਮਾਂ ਵੀ ਲੰਘ ਜੂਗਾ।
ਬਸ ਬਸ ਲੰਘ ਜੂਗਾ, ਵਧੀਆ ਸਮਾਂ ਵੀ ਆਊਗਾ।
ਜੇ ਚੰਗਾ ਆਇਆ ਵਾ ਤੇ ਚੰਗਾ ਵੀ ਲੰਘ ਜਾਣਾ ਵਾ, ਤੇ ਜੇ ਮਾੜਾ ਆਇਆ ਉਹ ਵੀ ਲੰਘ ਜਾਣਾ ਵਾ।
ਮਾੜਾ ਵੀ ਉਹ ਵੀ ਲੰਘ ਜਾਣਾ, ਸਹੀ ਗੱਲ।
ਜੇ ਚੰਗਾ ਸਮਾਂ ਸੁੱਖ ਦਿੰਦਾ ਤੇ ਮਾੜਾ ਸਮਾਂ ਦੁੱਖ ਦੇ ਕੇ ਥੋੜ੍ਹੇ ਜਿਹਾ ਲੰਘ ਜਾਂਦਾ ਵਾ। ਸਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਭਾਈ ਜੀ।
ਲੰਘ ਜਾਂਦਾ, ਨਹੀਂ ਰਹਿੰਦਾ, ਉਹ ਤੇ ਹੈਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Pendu Mehakma ਚੈਨਲ ਤੇ ਸਵਾਗਤ ਹੈ ਭਾਈ ਤੁਹਾਡਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਆ ਤੁਹਾਡਾ ਭਾਈ, ਤੁਸੀਂ ਆਪਣਾ ਕੀਮਤੀ ਟਾਈਮ ਸਾਨੂੰ ਦਿੱਤਾ।
ਭਰਾ ਆਪਾਂ ਵਿਹਲੇ ਆ, ਆਪਾਂ ਲੱਗੀ ਕੀਮਤੀ ਟਾਈਮ।
ਤੇ ਉਹ ਜੋਨ ਭਾਈ ਦਾ ਪਰ ਕੀਮਤੀ ਉਹ ਆਏ ਨਹੀਂ ਇਸੇ ਕਰਕੇ।
ਅੱਜ ਮੈਂ ਬਾਅਦ ਭਾਜੀ ਆਇਆ ਨਹੀਂ, ਸਹੀ ਗੱਲ।
ਉਹ ਕਹਿੰਦੇ ਤੇ ਕੀ ਪੇ ਕਰੋਗੇ? ਮੈਂ ਕਿਹਾ ਭਾਜੀ ਆਇਓ। ਕਹਿੰਦੇ ਕੀ ਪੇ ਕਰੋਗੇ? ਮੈਂ ਕਿਹਾ ਭਾਜੀ ਪੇ ਕੀ ਕਰਨਾ ਵਾ, ਤੂੰ ਗਾੜੀ ਮੈਂ ਸੁਪਰਸਟਾਰ। ਪਰ ਜੋਨ ਭਾਈ ਨੂੰ ਬੇਨਤੀ ਕਰਦੇ ਆ ਵੀ ਭਾਈ ਜਿੱਥੇ ਸਾਡੀ ਕਿਤੇ ਆਵਾਜ਼ ਸੁਣਦੇ ਹੋਣ, ਜੋਨ ਭਾਈ ਜ਼ਰੂਰ ਆਉਣ ਤੇ ਸਾਡੇ ਨਾਲ ਆਪਣਾ ਪੋਸਟ ਪੋਡਕਾਸਟ ਆਪਾਂ ਬਣਾਈਏ ਤੇ ਗੱਲਾਂ ਬਾਤਾਂ ਸਾਂਝੀਆਂ ਕਰੀਏ ਭਰਾਵਾਂ ਨਾਲ।
ਤੇ ਗੱਲਾਂ ਬਾਤਾਂ ਸਾਂਝੀਆਂ ਕਰੀਏ।
ਇੱਕ ਪੋਡਕਾਸਟ ਆ ਵੇਖੋ ਵੀ ਐ ਨੈਚੁਰਲ ਹਵਾ ਦੇ ਵਿੱਚ ਪੋਡਕਾਸਟ ਬਣਦਾ ਛੱਤ ਤੇ ਬਹਿ ਕੇ। ਤੇ ਜੋਬਨ ਭਾਈ ਆ ਤੇ ਕੁਰਸੀ ਲੱਭ ਕੇ ਲਿਆਉਂਦੇ ਆ, ਕਿਉਂਕਿ ਉਹ ਕਹਿੰਦੇ ਵੀ ਮੇਰੇ ਕੋ ਨੀਵੇਂ ਥਾਂ ਨਹੀਂ ਬੈਠਾ ਜਾਂਦਾ। ਤੇ ਬਹੁਤ ਮਹਾਨ ਬੰਦਾ ਵਾ ਜੋਬਨ ਭਰਾ ਵਾ ਆਪਣਾ। ਜੋਬਨ ਵੀਰ ਨੂੰ ਆਪਾਂ ਦੋ ਹਜ਼ਾਰ ਇੱਕੀ ਦੇ ਜਾਣਦੇ ਆ ਭਾਜੀ।
ਵੀ ਆਈ ਪੀ ਆ।
ਐਸਾ ਬੰਦੇ ਉਹ ਨਾ ਹੈਪੀ ਭਰਾ ਪਿਆਰ ਪਿਆ ਨਾ, ਦਿਲੋਂ ਪਿਆਰ ਆ।
ਠੀਕ ਆ।
ਬਸ ਅੱਧੀ ਰਾਤ ਨੂੰ ਉਹਨੂੰ ਆਵਾਜ਼ ਮਾਰੀਏ ਭਾਵੇਂ ਜਵਾਬ ਦੇ ਦੇ, ਪਰ ਦਿਲੋਂ ਪਿਆਰ ਆ।
ਆ ਭਾਵੇਂ ਦਿਨੋਂ ਪਿਆ।
ਉਹਨੂੰ ਕਈ ਵਾਰ ਕੰਮ ਆਖਿਆ ਉਹਨੇ ਭਾਵੇਂ ਨਹੀਂ ਕੀਤਾ, ਗੋਲੀ ਪਾਈ ਆ, ਪਰ ਦਿਲੋਂ ਪਿਆਰ ਆ ਭਰਾ ਨਾਲ। ਉਹਨੂੰ ਕਿਤੇ ਕੰਮ ਹੋਵੇ ਤੇ ਆਪਾਂ ਵੀ ਜਵਾਬ ਹੀ ਦੇਈਦਾ ਵਾ,
ਹਾਂ,
ਆਪਾਂ ਵੀ ਜਵਾਬ ਦੇ, ਝੂਠ ਨਹੀਂ ਬੋਲਦੇ। ਪਰ ਘੈਂਟ ਬੰਦਾ ਵਾ। ਚਲੋ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਪਿੱਠ ਪਿੱਛੇ ਗੱਲ ਗਲਤ ਹੋ ਜਾਂਦੀ ਹੈ। ਹੁਣ ਅਸੀਂ ਤਾਂ ਕਹਿੰਦੇ ਉਹ ਕੈਮਰੇ ਲਾਗੇ ਬੈਠਾ ਵਾ, ਅਸੀਂ ਤਾਂ ਕਹਿ ਤਾ ਵਾ, ਉਹਦੇ ਮੂੰਹ ਤੇ ਗੱਲਾਂ ਹੋਣੀਆਂ ਜਿਹੜੀਆਂ ਹੋਣੀਆਂ ਵਾ। ਬਾਕੀ ਭਰਾ ਵਾ ਆਪਣਾ ਹੈਪੀ ਭਾਈ। ਮੈਨੂੰ ਯਾਰ ਤੈਨੂੰ ਬੜੇ ਸਵਾਲ ਕਰਨੇ ਆ, ਮੇਰਾ ਭਰਾ ਤੂੰ ਇੱਥੇ ਨਹੀਂ ਬਹਿ ਸਕਦਾ ਬਰਾਬਰ।
ਸੱਟ ਲੱਗੀ ਭਰਾਵਾ।
ਸੱਟ ਤੇਰੇ ਪੈਰ ਤੇ ਲੱਗੀ, ਕੋਈ ਨੀ ਮੇਰਾ ਭਰਾ ਪਹਿਲੀ ਗੱਲ ਤੁਹਾਨੂੰ ਇੱਥੇ ਆਓ ਮੇਰੇ ਭਾਈ, ਇੱਥੇ ਬਹੁਤ ਭਾਜੀ।
ਛੱਡ ਛੱਡ।
ਭਾਈ ਪਾਣੀ ਪੂਣੀ ਪੀਣਾ ਹੋਵੇ ਤੇ ਆਪਾਂ ਪਾਣੀ ਮੰਗਾਇਆ।
ਨਹੀਂ ਨਹੀਂ ਵੀਰ, ਬਸ ਫਤਿਹ।
ਮੈਂ ਉੱਥੇ ਪੋਡਕਾਸਟਾਂ ਦੀ ਕਾਫੀ ਚੱਲਦੀ ਹੁੰਦੀ ਆ, ਪਾਣੀ ਚੱਲੇ ਪਾਣੀ ਨਹੀਂ ਨਹੀਂ ਬਸ ਪਾਣੀ ਪੀ ਲਿਆ।
ਹਾਂਜੀ ਹਾਂਜੀ, ਇੱਥੇ ਇੱਥੇ ਰੱਖ ਲੈ ਪਾਣੀ ਪਿਆ, ਪਾਣੀ ਪੀ ਲਾਂਗੇ।
ਤੇ ਆਪਾਂ ਗੱਲਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਭਾਈ ਤੁਹਾਡਾ ਜੀ ਆਇਆਂ ਕਰਦੇ ਆ।
ਨਹੀਂ, ਬਹੁਤ ਬਹੁਤ ਧੰਨਵਾਦ।
ਤੇ ਮੇਰਾ ਭਰਾ ਆਪਣਾ ਭਾਈ ਜਨਮ ਦੱਸਿਓ ਤੁਹਾਡਾ ਜਨਮ। ਭਾਈ ਆਪਣਾ ਜਨਮ ਵੈਸਟ ਬੰਗਾਲ ਦਾ।
ਆਹੋ,
ਤੇ ਕਿੰਨਾ ਚਿਰ ਭਾਈ ਤੁਸੀਂ ਵੈਸਟ ਬੰਗਾਲ ਰਹੇ ਆ?
ਮੈਂ ਰਿਹਾ ਬਾਈ ਕੁ ਸਾਲ ਰਿਹਾ।
ਬਾਈ ਸਾਲ ਵੈਸਟ ਬੰਗਾਲ। ਕਿੱਦਾਂ ਵਧੀਆ ਉੱਥੇ ਵੈਸਟ ਬੰਗਾਲ?
ਨਹੀਂ ਯਾਰ, ਪੰਜਾਬ ਵਰਗਾ ਮਾਹੌਲ ਨਹੀਂ ਹੈਗਾ।
ਪੰਜਾਬ ਫਿਰ ਪੰਜਾਬ ਹੀ ਆ ਭਾਈ, ਸਹੀ ਗੱਲ।
ਪੰਜਾਬ ਪੰਜਾਬੀ ਆ, ਸਹੀ ਆ।
ਤੇ ਭਾਈ ਤੁਸੀਂ ਇੱਥੇ ਮਤਲਬ ਪੰਜਾਬੀ ਤਾਂ ਤੁਸੀਂ ਸਿੱਖ ਰਹੇ ਹੋ ਨਾ ਹੁਣ? ਪੰਜਾਬੀ ਸਿੱਖ ਸਿੱਖ ਗਏ ਹੋ?
ਨਹੀਂ ਭਰਾਵਾ, ਸਿੱਖ ਗਏ ਹੁੰਦੇ ਹੋਰ।
ਨਹੀਂ ਨਹੀਂ ਲਿਖਣੀ ਲਿਖਣੀ
ਲਿਖਣੀ ਨਹੀਂ, ਲਿਖਣੀ ਪੜ੍ਹਨੀ ਨਹੀਂ ਆਉਂਦੀ ਪੰਜਾਬੀ।
ਲਿਖਣੀ ਪੜ੍ਹਨੀ ਤਾਂ ਉੱਦਾਂ ਤੁਸੀਂ ਸਿੱਖ ਰਹੇ ਹੋ ਨਾ, ਊੜਾ ਸਿੱਖ ਲਿਖਦੇ ਹੋ ਤੇ ਮੈਂ ਸੁਣਿਆ ਭਰਾ ਨੇ ਜੋ ਮੈंने ਦੱਸਿਆ ਸੀ।
ਆਹੋ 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 ਆਹੋ
ਨਹੀਂ ਬਹੁਤ ਵਧੀਆ ਗੱਲ ਆ ਭਰਾ। ਤੇ ਤੁਸੀਂ ਕੇਸ ਵੀ ਪੰਜਾਬ ਆ ਕੇ ਰੱਖੇ ਆ ਨਾ?
ਆਹੋ ਆਹੋ।
ਨਹੀਂ ਬਹੁਤ ਵਧੀਆ ਗੱਲ ਆ ਭਾਈ।
ਸਾਲ ਕੁ ਹੋਇਆ ਜੇ ਕੇਸ ਰੱਖੇ।
ਨਹੀਂ ਵਧੀਆ, ਅੰਮ੍ਰਿਤ ਛਕ ਲਿਆ ਤੁਸੀਂ ਹਨਾ?
ਸਾਲ ਅੰਮ੍ਰਿਤ ਛਕ ਲਿਆ, ਗੁਰੂ ਦੇ ਲੜ ਲੱਗ ਗਏ ਹੁਣ ਆਪਾਂ।
ਅੰਮ੍ਰਿਤਧਾਰੀ ਹੋ ਗਏ। ਨਹੀਂ ਵਧੀਆ ਭਾਈ, ਗੁਰੂ ਦੇ ਲੜ ਲੱਗੇ, ਬਹੁਤ ਵਧੀਆ।
ਭਾਜੀ ਉਹਨਾਂ ਦਾ ਪਾਸਟ ਕੋਹ ਹੀ, ਪਰ ਆਪਾਂ ਇੱਥੇ ਜ਼ਿਕਰ ਨਹੀਂ ਕਰਾਂਗੇ। ਚਲੋ ਤੇ ਪਰ ਗੁਰੂ ਦੇ ਲੜ ਲੱਗੇ ਆ, ਸਭ ਕੁਝ ਤਿਆਗਤਾ ਭਰਾ ਨੇ, ਬੜੀਆਂ ਚੀਜ਼ਾਂ ਤਿਆਗੀਆਂ ਵਾ।
ਠੀਕ ਆ। ਆਹੋ ਸਾਰਾ।
ਤੇ ਮੈਂ ਕਹਿੰਦਾ ਵੀ ਗੁਰੂ ਦੇ ਲੜ ਲੱਗਾ ਬਹੁਤ ਸੋਹਣਾ ਵਾ ਭਰਾ ਦਾ, ਹੁਣ ਵਧੀਆ ਜ਼ਿੰਦਗੀ ਜੀ ਰਿਹਾ ਵਾ। ਤੇ ਵੀਰ ਤੁਸੀਂ ਸੱਚ ਬਾਹਰ ਵੀ ਗਏ ਸੀ ਭਾਜੀ, ਮੈਂ ਸੁਣਿਆ ਸੱਚ ਬਾਹਰ ਵੀ ਹੋ ਗਿਆ ਸੀ ਬਸ ਕਰ ਇੱਕ ਵਾਰੀ ਕਿ ਦੋ ਵਾਰੀ ਗਏ ਆ ਨਾ ਤੁਸੀਂ?
ਮੈਂ ਮਸਕਟ ਹੋ ਕੇ ਆਇਆ। ਹਾਂ, ਮੈਂ ਗਿਆ ਤਾਂ ਤਿੰਨ ਚਾਰ ਵਾਰੀ ਆ, ਡੇਢ ਮਹੀਨੇ ਵਾਸਤੇ, ਦੋ ਮਹੀਨੇ ਵਾਸਤੇ।
ਤਿੰਨ ਚਾਰ ਵਾਰੀ। ਤੁਹਾਡੇ ਮੈਂ ਵੱਡੀਆਂ ਵੱਡੇ ਟਰੱਕ ਟਰੁੱਕ ਚੱਲਦੇ ਭਾਈ, ਜਿਹੜਾ ਤੇ ਗਏ ਇਹ ਤੇ ਪੰਦਰਾਂ ਦਿਨ ਕਿਤੇ ਮਸਕਟ ਹੁੰਦੇ ਸੀ ਟਰਾਲੇ ਚੱਲਣ ਵਾਲੇ ਇਹਦੇ।
ਨਹੀਂ ਭਰਾਵਾ, ਟਰੱਕ ਟਰੱਕ ਨਹੀਂ ਚੱਲਦੇ। ਬਸ ਬਸ ਪੰਦਰਾਂ ਦਿਨ
ਉਹ ਜੋ ਆਪਣਾ ਭਰਾ ਨੀ ਜੋਬਨ, ਉਹ ਕਹਿੰਦਾ ਸਾਡੇ ਟਰੱਕ ਚੱਲਦੇ ਆ, ਉਹ ਇੱਕ ਵਾਰੀ ਵੀ ਨਹੀਂ ਗਿਆ।
ਹਾਂ। ਅੱਛਾ,
ਉਹ ਮੈਂ ਕਿਹੜੇ ਵੀਰ,
ਉਹ ਫਿਰ ਫੁਕਰੀਆਂ ਮਾਰਦਾ ਨਾ, ਗੱਲ ਉਹ ਆ।
ਮੈਂ ਵੀਡੀਓ ਗੇਮ ਵਾਲੇ ਤੁਹਾਡੇ ਟਰੱਕ ਚੱਲਦੇ ਭਰਾ। ਬਾਕੀ ਭਰਾ ਕਿਸੇ ਨਾਲ ਸਾਡੇ ਨਾਲ ਕੋਈ ਠੇਸ ਪਹੁੰਚਾਉਣ ਦਾ ਕੰਮ ਨਹੀਂ ਜੇ, ਅਸੀਂ ਸਿਰਫ ਆਪਸ 'ਚ ਮਤਲਬ ਭਰਾ ਵਾਂ ਤੇ ਆਪਣੀਆਂ ਗੱਲਾਂ ਕਰ ਰਹੇ ਹਾਂ, ਸਾਂਝੀਆਂ ਵਿਚਾਰ।
ਬਸ।
ਤੇ ਜੇ ਕਿਸੇ ਨੂੰ ਭਰਾ ਗੁੱਸਾ ਲੱਗਦਾ ਵਾ ਤੇ ਇੱਥੇ ਪੋਡਕਾਸਟ ਛੱਡ ਦੇ ਤੇ ਗਾਂਹ ਕੰਟੀਨਿਊ ਨਾ ਕਰੇ।
ਨਾ ਕਰੇ, ਸਹੀ।
ਤੇ ਅੱਜ ਤੇ ਆਪਾਂ ਵੈਸੇ ਬੈਠੇ ਸੀ ਤੇ ਗੁੱਡੀਆਂ ਚੜਾ ਰਹੇ ਸੀ, ਤੇ ਫਿਰ ਯਕਦਮ ਇਰਾਦਾ ਬਣਾਇਆ ਵੀ ਇੱਕ ਵਾਰੀ ਪੋਡਕਾਸਟ ਜਿਹੇ ਵਾਂਗੂ ਕਰਕੇ ਸ਼ੂਟ ਵੇਖੀਏ ਕੁਛ ਬਣਦਾ ਕਿ ਨਹੀਂ ਬਣਦਾ। ਬਾਕੀ ਆਪਾਂ ਜੋਬਨ ਭਰਾ ਨੂੰ ਆਵਾਜ਼ ਮਾਰਦੇ ਆ, ਜੋਬਨ ਵੀਰ ਨੂੰ ਮਾਰਦੇ ਆ ਆਵਾਜ਼। ਤੇ ਜੋਬਨ ਭਾਜੀ ਵੀ ਆ ਗਏ ਨਾ।
ਤੁਹਾਡਾ ਇੱਕ ਹੋਰ ਸਵਾਗਤ ਹੈ ਫਨੀ ਵੀਡੀਓ ਵਿੱਚ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਧੰਨਵਾਦ ਆ ਸਾਡੇ ਚੈਨਲ ਤੇ ਆਉਣ ਦਾ।
ਹਾਂਜੀ ਹਾਂਜੀ
ਤੁਸੀਂ ਭਾਈ ਬਹੁਤ ਮਹਾਨ ਸ਼ਖਸੀਅਤ ਜੇ। ਇਹ ਉਹ ਭਰਾ ਵਾ ਮੈਂ ਕਹਿੰਦਾ ਵੀ ਜਿੱਤੋਂ ਮੈਂ ਬਹੁਤ ਪ੍ਰਭਾਵਿਤ ਆ। ਇਹ ਇਹ ਭਰਾ ਦੀਆਂ ਗੱਲਾਂ ਸੁਣ ਕੇ ਮੈਂ ਬੜੇ ਕਾਰੋਬਾਰ ਕੀਤੇ ਤੇ ਭਰਾ ਹੋਣਾ ਬੜੇ ਕਾਰੋਬਾਰ ਕੀਤੇ ਆ।
ਸਾਰੇ ਬੰਦ ਹੋ ਗਏ।
ਤੇ ਭਰਾ ਭਰਾ ਕੋ ਕਾਰੋਬਾਰਾਂ ਬਾਰੇ ਪੁੱਛਾਂਗੇ ਆਪਾਂ। ਚਲੋ ਹੋਇਆ ਮਤਲਬ ਖਾਂਦੇ ਭਰਾ ਨੇ ਘਾਟੇ ਆ, ਪਰ ਜਦੋਂ ਤੁਸੀਂ ਗੱਲਾਂ ਸੁਣੋਗੇ ਤੁਸੀਂ ਹੱਸੀ ਜਾਣਾ ਵਾ ਘਾਟਿਆਂ ਤੇ।
ਹਾਂਜੀ।
ਭਾਜੀ ਫਿਰ ਦੱਸੋ ਸਭ ਤੋਂ ਪਹਿਲਾ ਕਾਰੋਬਾਰ ਆਪਾਂ ਕੀ ਕੀਤਾ ਸੀ?
ਆਪਾਂ ਦੋ ਹਜ਼ਾਰ ਵੀਹ ਚ ਕੀਤਾ ਸੀ ਭਾਈ ਪੋਲਟਰੀ ਫਾਰਮ ਦਾ।
ਪੋਲਟਰੀ ਫਾਰਮ ਦਾ।
ਹਾਂਜੀ।
ਤੇ ਫਿਰ ਮੈਂ ਕਹਿੰਦੇ ਪੂਰੇ ਹੀ ਸਿਖਰਾਂ ਤੇ ਕੰਮ ਚੱਲ ਗਿਆ
ਨਹੀਂ ਨਹੀਂ, ਮਰ ਗਏ ਸਾਰੇ।
ਸਾਰੇ ਮਰ ਗਏ।
ਪਾਪਾ ਹੀ ਪਾਪਾ ਹੀ ਗੁੱਡੀ ਆਈ, ਉਹ ਗੁੱਡੀ ਆਈ।
ਵੀਡੀਓ ਬਣੀ ਆ।
ਵੀਡੀਓ ਬਣ ਗਈ, ਆ ਬਣ ਗਈ ਗੱਲ।
ਮਰ ਗਈ, ਮਰ ਗਈ। ਅਹ ਆ ਗਈ ਗੁੱਡੀ।
ਉਹ ਪੋਡਕਾਸਟ ਬੜਾ ਭਰਾਵਾ ਨੂੰ ਗੁੱਡੀ ਚੜਾ ਲਓ।
ਗੁੱਡੀ ਕਢਾਈ ਵਾਲੋ ਲਾਓ ਫੜੋ।
ਚੜ ਲਾ ਇਹਨੂੰ, ਚੜਾ ਦੇ, ਗੱਟੂ ਨਾ ਬੰਨ ਦਾਂਗੇ ਇਸੇ ਨੂੰ, ਜਿਹੜਾ ਮਰਜ਼ੀ ਬੰਨ ਦੇ, ਡੋਰ ਪੱਕੀ ਆ।
ਕਿਹੜਾ ਕਿਹੜਾ ਬੰਨਾ?
ਜਿਹੜੀ ਮਰਜ਼ੀ ਚਰਖੀ ਬੰਦ ਹੈ। ਆ ਗੁੱਡੀ ਆ ਗਈ ਭਾਈ।
ਪੋਡਕਾਸਟ
ਪੋਡਕਾਸਟ ਬਾਅਦ ਚ ਕਰਾਂਗੇ।
ਪੋਡਕਾਸਟ ਬਾਅਦ ਚ ਸ਼ੂਟ ਕਰਾਂਗੇ। ਸਾਡੀ ਬੋਣੀ ਹੋ ਗਈ ਆ।
ਮੈਂ ਚੰਗੇ ਵੇਲੇ ਵੇਖ ਲਈ, ਮੈਂ ਨਹੀਂ ਇਹਨੂੰ ਪਤਾ ਚੱਲਦਾ।
ਨਹੀਂ ਨਹੀਂ ਨਹੀਂ, ਮੈਨੂੰ ਪਤਾ ਨਹੀਂ ਲੱਗਾ, ਮੇਰੇ ਲਾਗੋਂ ਦੀ ਇੱਕ ਵਾਰੀ ਡੋਰ ਲੰਘ ਗਈ, ਮੈਂ ਹਰਿਆ।
ਸਾਰੇ ਬੱਚੇ ਪੋਸਟ।
ਭਰਾ ਹੁਣਾਂ ਕੋਲ ਆਪਾਂ ਪੁੱਛਦੇ ਆ। ਤੇ ਭਾਜੀ ਆਪਾਂ ਪਹਿਲਾਂ ਕਦੋਂ ਕੀਤਾ ਸੀ ਕਾਰੋਬਾਰ?
ਦੋ ਹਜ਼ਾਰ ਵੀਹ ਚ ਕੀਤਾ ਸੀ ਭਾਜੀ ਆਪਾਂ ਪੋਲਟਰੀ ਫਾਰਮ ਦਾ।
ਤੇ ਫਿਰ ਕੰਮ ਸਿਖਰਾਂ ਤੇ ਗਿਆ ਸੀ?
ਉਹ ਤੋਂ ਅਗਲੇ ਮਹੀਨੇ ਕਰੋਨਾ ਆ ਗਿਆ ਭਾਜੀ।
ਹਾਂਜੀ, ਫਿਰ ਨਹੀਂ ਫੇਰ ਤੇ ਕੰਮ ਸਿਖਰਾਂ ਤੇ ਗਿਆ ਸੀ?
ਨਹੀਂ ਨਹੀਂ, ਫਿਰ ਮਰ ਗਏ ਬੱਚੇ ਸਾਰੇ, ਜਿੱਦਾਂ ਆਪਣੇ ਕੋਲ ਕੇਅਰ ਨਹੀਂ ਹੋਈ ਚੰਗੀ ਉਹਨਾਂ ਦੀ।
ਅੱਛਾ, ਤੇ ਉਦੋਂ ਬਾਅਦ ਫਿਰ ਤੁਹਾਨੂੰ ਕਿਸੇ ਨੇ ਸਲਾਹ ਕੋਈ ਦਿੱਤੀ ਹੋਵੇ ਵੀ ਆਹ ਕੰਮ ਕਰੋ,
ਹਾਂਜੀ। ਫਿਰ ਆਪਾਂ ਡੇਅਰੀ ਫਾਰਮ ਦਾ ਕੀਤਾ ਸੀ ਭਾਜੀ।
ਤੇ ਫਿਰ ਡੇਅਰੀ ਫਾਰਮ ਵਧੀਆ ਚੱਲਿਆ?
ਸਾਲ ਖੰਡ ਵਧੀਆ ਚੱਲਿਆ, ਮੁੜ ਕੇ ਡੰਗਰ ਹੀ ਨਹੀਂ ਕਿਦਾਂ ਕਨਸੀਵ ਕੀਤੇ, ਫੇਰ ਨਹੀਂ।
ਯਾਰ ਕਿੰਨਾ ਘਾਟਾ ਪੈ ਗਿਆ ਤੁਹਾਨੂੰ ਇਹ?
ਹਾਂਜੀ। ਉਹ ਲੱਖ ਖੰਡ, ਲੱਖ ਡੇਢ ਲੱਖ ਦਾ।
ਤੇ ਭਾਈ ਭਾਈ ਤੁਸੀਂ ਤਾਂ ਉਦੋਂ ਕਹਿੰਦੇ ਲੱਖ ਲੱਖ ਦੀਆਂ ਗਾਈਆਂ ਲਿਆਂਦੀ ਕੱਲੀ ਕੱਲੀ ਮੱਝ ਲੱਖ ਲੱਖ ਦੀ।
ਉਹ ਮਰ ਗਈ ਸੀ ਨਾ ਗਾਂ, ਮਰ ਗਈ ਸੀ ਵੱਡੀ।
ਤੇ ਮਤਲਬ ਫੇਰ ਵੀ ਸੱਚ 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 ਦੱਸ ਦੋ, ਆਪਾਂ ਨੂੰ ਹੁਣ ਕਿਸੇ ਕੋਲ ਕਿਹੜੇ ਪੈਸੇ ਲੈਣੇ ਆ ਜਾਂ ਕਿਸੇ ਦੇ ਦੇਣੇ ਆ।
ਹਾਂਜੀ, ਨਹੀਂ ਮਰ ਗਈ ਸੀ ਗਾਂ ਵੱਡੀ।
ਸਹੀ ਸਹੀ ਗੱਲ ਦੱਸੋ, ਮਤਲਬ ਕਿੰਨੇ ਥੱਲੇ ਆ ਗਏ ਸੀ, ਜਿਹੜੀ ਸੱਚੀ ਗੱਲ।
ਆਹ ਗੱਲਾਂ ਨਹੀਂ ਕਰਦਾ। ਨਹੀਂ ਨਹੀਂ, ਸੱਚੀ ਗੱਲ ਆ।
ਤੁਸੀਂ ਉਦੋਂ ਕਹਿੰਦੇ ਸੱਤ ਲੱਖ ਥੱਲੇ, ਕਦੀ ਕੋ ਕਹਿੰਦੇ ਸੀ।
ਨਹੀਂ ਨਹੀਂ, ਇਹ ਝੂਠ ਆ ਭਾਈ।
ਫੁਕਰੀਆਂ ਮਾਰਦੇ ਚੂਤ।
ਓਏ ਓਏ, ਇਹਨੂੰ ਤਲਾਵਾਂ ਤਲੂਵਾਂ ਨਾ ਪਾ ਕੇ ਦਿਓ, ਆਪੇ ਪਊ ਤਲਾਵਾਂ।
ਪਾੜੂ ਮੈਂ ਨਿਆਣਾ ਮੰਨ।
ਹੈ ਗੱਲਾਂ ਨਹੀਂ ਮੰਨਦਾ। ਇਹਦੀ ਹਵਾ ਹੋਈ ਆ ਆਪਣੇ, ਇਹਦੀ ਹਵਾ ਹੋਈ ਆ, ਸਮਾਂ ਆਊਗਾ ਕੋਈ ਨਹੀਂ, ਇੱਕ ਟਾਈਮ ਹੀ ਆ ਭਰਾਵਾ, ਆਵਾਜ਼ ਮਾਰਦਾ ਤੈਨੂੰ ਮੈਂ ਦੱਸਿਆ ਕੋਈ ਨਹੀਂ। ਹੈਪੀ ਕਿਉਂ ਇਹ ਆਪਣੇ ਲੋ ਪੈਂਦਾ ਵਾ, ਬੰਦਾ ਨਹੀਂ ਸਹੀ ਹੈ ਯਾਰ।
ਪਾਊਗਾ ਸਮਾਂ।
ਫੜ ਤੂੰ ਤੁਹਾਡੇ ਵਰਗੇ ਬੰਦਿਆਂ ਦੇ ਲਾਹਣਤ ਭੈਣ ਚੋਦਾ ਤੇ।
ਉਹ ਜਾ ਯਾਰ, ਨਹੀਂ ਇਹ ਨਹੀਂ ਬੰਦਾ ਸਹੀ। ਯਾਰ ਕੱਟ ਵੀਡੀਓ। ਗੁਆਂਢੀ ਆ ਆਰੀਅਨ, ਤੇ ਇਹ ਵੀ ਵਿਚਾਰਾ ਕਹਿੰਦਾ ਸੀ ਵੀ ਮੈਂ ਵੀ ਪੋਡਕਾਸਟ ਦੇ ਵਿੱਚ ਆਉਣਾ ਵਾ। ਅਸੀਂ ਭਰਾ, ਮੈਂ ਕਿਹੜੇ ਭਰਾ ਸਟਾਰ ਹੀ ਕੋਈ ਵੀ ਸਾਡੇ ਕਿਹੜੇ ਕਿੱਡੇ ਕੁ ਚੱਲਣ ਡੇ, ਮੈਂ ਚਾਲੀ ਵਿਊ ਹੁੰਦੇ ਹੀ ਉਹ ਉਹ ਵੀ ਹੱਥ ਪਤਾ ਜੋੜ ਕੇ ਇਕੱਲੇ ਇਕੱਲੇ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਫੇਰ ਕਰਾਈ ਦੀ ਆ।
ਉਹ ਵੀ ਫੋਨ ਲਾਉਣਾ ਪੈਂਦਾ।
ਉਹ ਵੀ ਫੋਨ ਲਾਉਣਾ ਪੈਂਦਾ ਭਾਈ, ਸੈਂਡ ਕਰਦੇ ਗਾੜੀ ਗਾੜੀ ਸੈਂਡ ਕਰਦੇ। ਤੇ ਇਹ ਭਰਾ ਉਹ ਵਾ, ਇਹ ਬਹੁਤ ਗੁੱਡੀ ਚੜਾਉਂਦਾ ਜੇ ਤੇ ਲੋਕਾਂ ਦੀਆਂ ਡੋਰਾਂ ਲੁੱਟਦਾ ਵਾ। ਤੇ ਇਹਨੂੰ ਕਹੋ ਡੋਰ ਲੁੱਟਣ ਵਾਲੀ ਗੱਲ ਛੱਡ ਦੇ, ਹੱਥਾਂ ਦੇ ਅੰਤਾਂ ਦੇ ਚੀਰੇ ਆਏ ਆ। ਤੇ ਇਹਨੂੰ ਕਹੋ ਪੜ੍ਹਾਈਆਂ ਪੜੂਈਆਂ ਕਰਨ ਦਾ ਹੀ ਉਮਰ ਆ ਤੇ ਕਿਹੜੇ ਕੰਮੀ ਲੱਗਾ ਵਾ।
ਮਾੜੇ ਜਿਹੇ ਨਹੀਂ ਰਹੇ।
ਤੇ ਮੈਂ ਇਹਨੂੰ ਪੁੱਛਿਆ ਕਿਹੜੀ ਪੋਜੀਸ਼ਨ ਆਈ ਆ ਤੇਰੀ ਕਲਾਸ 'ਚ, ਕਹਿੰਦਾ ਫਸਟ ਆਈ ਆ। ਤੇ ਮੁੜ ਕੇ ਰਿਪੋਰਟ ਕਾਰਡ ਵੇਖਿਆ ਤੇ ਭਰਾਵਾ ਉਸੇ ਕਲਾਸ ਫੇਰ ਦੂਜਾ ਸਾਲ ਆਇਆ ਇਹਨੇ।
ਉਹ ਲਾਸਟ ਤੇ ਆਈ ਪਰ ਫਸਟ ਤੋਂ ਆਈ, ਐਂਡ ਤੋਂ ਆਈ ਨਾ ਲਾਸਟ।
ਨਹੀਂ ਨਹੀਂ, ਲਾਸਟ ਵਾਲਾ ਵੀ ਪਾਸ ਹੀ ਹੁੰਦਾ ਵਾ, ਇਹ ਪਾਸ ਹੀ ਨਹੀਂ ਹੋਇਆ। ਤੇ ਹੋਰ ਹੈਪੀ
ਮਾਮਾ ਤੁਹਾਡੇ ਪਿੰਡ ਨਰੇਗਾ ਨਰੇਗਾ ਨਹੀਂ ਚੱਲਦੀ?
ਯਾਰ ਅੱਗੇ ਨਹੀਂ ਤੈਨੂੰ ਬੁਲਾਉਂਦੇ ਅਸੀਂ ਮੂੰਹ ਚੋਂ।
ਉਹਨੂੰ ਉਹ 'ਚ ਭਰਤੀ ਕਰੋ।
ਕਿੱਦਾਂ ਜ਼ਿੰਦਗੀ ਕਿੱਦਾਂ ਚੱਲਣ ਡਈ ਹੈ ਕੋਈ?
ਜ਼ਿੰਦਗੀ ਹੁਣ ਤੇ ਖਰਾਬ ਹੀ ਚੱਲਦੀ ਪਈ ਭਰਾਵਾ, ਪੈਰ ਟੁੱਟ ਗਿਆ,
ਆ ਸੱਟ ਲੱਗ ਗਈ ਵਿਚਾਰੇ।
ਹਾਂ ਸੱਚ ਐਕਸੀਡੈਂਟ ਹੋ ਗਿਆ ਸੀ ਸੱਚ ਤੁਹਾਡਾ।
ਪੈਰ ਐਕਸੀਡੈਂਟ ਜਿਹਾ ਹੋ ਗਿਆ। ਗੱਲ ਤੇ ਉਹ ਆ,
ਕਿ- ਕਿੱਦਾਂ ਭਾਈ ਐਕਸੀਡੈਂਟ ਹੋ ਗਿਆ ਆਪਣਾ?
ਕਿੱਦਾਂ ਆ?
ਐਕਸੀਡੈਂਟ ਹੋਇਆ ਇਦਾਂ ਕਿ ਆਪਾਂ ਗਏ ਸੀ ਸਮਾਨ ਦੇਣ ਪੱਟੀ,
ਉਹ ਤੇਰਾ ਭਲਾ ਜੀ।
ਹਾਂ,
ਪੱਟੀ।
ਠੀਕ ਆ, ਉਹ ਗਲਤ ਤੁਸੀਂ ਨਾ ਸਮਝਿਓ, ਉਹ ਕੱਪੜੇ ਕੁਪੜੇ ਦੇਣ ਗਏ ਸੀ।
ਕੱਪੜੇ ਦੇਣ ਗਏ, ਕੱਪੜੇ ਦੇਣ ਗਏ ਵੀ ਪਤਾ ਰਿਸ਼ਤੇਦਾਰਾਂ ਨੂੰ ਬਾਹਰ ਘਲਾਉਣੇ
ਹਾਂ।
ਹਾਂ, ਬਾਹਰ ਕਲਾਣੇ ਸੀ ਤੇ ਰਾਹ 'ਚ ਮੈਂ ਫੋਨ ਵੇਖਦਾ ਵੇਖਦਾ ਜਾਂਦਾ ਪਿਆ ਸੀ, ਰਿਕਸ਼ੇ ਤੇ ਵੱਜ ਗਿਆ ਮੋਟਰਸਾਈਕਲ, ਉਹਦੇ
ਉਹ ਲੈ।
ਤੇ ਸਾ
ਕਰਕੇ ਉਂਗਲ ਜੀ ਟੁੱਟ ਗਈ ਆ।
ਸਾਡੇ ਰਾਹੁਲ ਵੱਜਣ।
ਉਹ ਨਹੀਂ ਕਿੱਦਾਂ ਫਿਰ ਸੱਟ ਲੱਗੀ ਤੇ ਮਤਲਬ ਬਚਾ ਰਿਹਾ ਉੱਥੇ ਚੁੱਕਿਆ ਤੁਹਾਨੂੰ ਕਿਸੇ ਨੇ ਆਪ- ਆਪਣੇ ਨੇ?
ਉੱਥੇ ਉੱਥੇ ਚੁੱਕਿਆ, ਜਿੱਦਾਂ ਪਿੱਛੋਂ ਆਪਣੀ ਗੱਡੀ ਗੁੱਡੀ ਆਂਦੀ ਪਈ ਸੀ, ਉਹਨਾਂ ਨੇ ਚੁੱਕਿਆ ਸੀ।
ਅੱਛਾ, ਉਹਨਾਂ ਚੁੱਕਿਆ।
ਹਾਂ, ਉਹਨਾਂ ਨੇ ਚੁੱਕਿਆ।
ਤੇ ਸੱਟ ਖਾਸੀ ਲੱਗ ਗਈ ਬਾਈ?
ਹਾਂ, ਉਂਗਲ ਉਂਗਲ ਜੀ ਵੱਢ ਗਈ ਆ, ਵੱਢ ਕੇ ਬਾਹਰ ਆ ਗਈ ਆ ਤੇ ਉਂਗਲ ਟੁੱਟ ਗਈ ਸੀ।
ਤੇ ਫਿਰ ਮਤਲਬ
ਫਿਰ ਉੱਥੇ ਸਰਕਾਰੀ ਹਸਪਤਾਲ 'ਚ ਪੱਟੀ ਪੁੱਟੀ ਕਰਾਈ, ਫਿਰ ਉਹ ਛੱਡ ਕੇ ਗਏ।
ਹਾਂਜੀ, ਐਂਬੂਲੈਂਸ ਚ ਪਾ ਗਏ?
ਨਹੀਂ, ਐਂਬੂਲੈਂਸ ਨਹੀਂ, ਉਹਨਾਂ ਦੀ ਆਪਣੀ ਗੱਡੀ ਸੀ ਬੋਲੇਰੋ, ਉਹ ਉਹਨਾਂ ਨੇ ਛੱਡ ਕੇ ਗਏ।
ਅੱਛਾ, ਉਹ ਤੇ ਜਿਨ੍ਹਾਂ ਨੂੰ ਸਮਾਨ ਫੜਾਉਣ ਗਏ, ਸਮਾਨ ਫੜਾਤਾ ਕਿ ਨਹੀਂ?
ਹਾਂ, ਸਮਾਨ ਫੜਾ ਤਾ ਸੀ। ਮੈਂ ਪਹੁੰਚ ਗਿਆ ਸੀ ਉੱਥੇ ਪੱਟੀ, ਮੈਂ ਮੋੜ 'ਚ ਖਲੋਤਾ ਰਿਹਾ ਦਸ ਮਿੰਟ ਕਿ ਉਹ ਮੁੰਡਾ ਕਹਿੰਦਾ ਸੀ ਮੈਂ ਆਉਣਾ ਵਾ, ਫਿਰ ਉਹ ਆਇਆ ਨਹੀਂ।
ਅੱਛਾ, ਹਾਂ।
ਫਿਰ ਮੈਨੂੰ ਕਹਿੰਦਾ ਦਸ ਮਿੰਟ ਅੱਗੇ ਆ, ਮੈਨੂੰ ਉਹਨੇ ਲੋਕੇਸ਼ਨ ਖਲਾਈ, ਫਿਰ ਮੈਂ ਉੱਥੇ ਗਿਆ ਤੇ ਰਾਹ 'ਚ ਮੇਰਾ ਐਕਸੀਡੈਂਟ ਜਿਹਾ ਹੋ ਗਿਆ। ਫਿਰ
ਤੇ ਕੀ ਵੀਰ ਭਰਾਵਾਂ ਨੂੰ ਕਹੋਗੇ ਵੀ ਫੋਨ ਵਰਤਣਾ ਚਾਹੀਦਾ ਵਾ ਮੋਟਰਸਾਈਕਲ ਗੱਡੀ ਚਲਾਉਂਦੇ?
ਨਹੀਂ ਨਹੀਂ, ਆਹ ਫੋਨ ਗੱਡੀ ਚਲਾਉਂਦੇ, ਮੋਟਰਸਾਈਕਲ ਚਲਾਉਂਦੇ ਫੋਨ ਨਾ ਵਰਤੋ, ਸੇਫਟੀ ਨਾਲ ਚਲੋ, ਬੂਟ ਪਾ ਕੇ ਜਾਓ। ਮੈਂ ਬੂਟ ਪਾ ਕੇ ਵੀ ਨਹੀਂ ਗਿਆ ਸੀ, ਮੈਂ ਚੱਪਲਾਂ ਪਾ ਕੇ ਸਿੱਧਾ ਹੀ ਚਲ ਗਿਆ ਸੀ। ਅਨੰਦਪੁਰ ਸਾਹਿਬੋਂ ਆਇਆ ਮੱਥਾ ਟੇਕ ਕੇ, ਸੇਵਾ ਕਰਕੇ, ਤਾਂ ਉੱਦਾਂ ਹੀ ਮੈਂ ਚੱਪਲਾਂ ਪਾ ਕੇ ਫਿਰ ਚਲ ਗਿਆ ਸੀ। ਨਾ ਬੂਟ।
ਬਾਬੇ ਦੇ ਘਰੋਂ ਤੁਸੀਂ ਆਏ ਸੀ ਤਾਂ ਹੀ ਸੱਟ ਘੱਟ ਲੱਗੀ ਹੈ।
ਬਾਬੇ ਨੇ ਬਚਾ ਲਿਆ ਬਸ, ਬਾਬੇ ਦੀ ਮਿਹਰ ਹੋ ਗਈ, ਬਾਬੇ ਨੇ ਬਚਾ ਲਿਆ ਬਹੁਤ ਆ।
ਬਹੁਤ ਆ ਬਚਾਅ ਭਾਈ।
ਹੱਥ 'ਚ ਵੀ ਸੱਟ ਲੱਗੀ ਸੀ, ਹੱਥ ਵੀ ਹੁਣ ਠੀਕ ਆ।
ਨਹੀਂ, ਵਧੀਆ ਵਧੀਆ ਭਾਜੀ, ਕੋਈ ਗੱਲ ਨੀ, ਮਹਾਰਾਜ ਰੱਖਣ ਵਾਲਾ। ਹੋਰ ਭਾਈ ਕੋਈ ਹੁਣ ਗਾਂਹ ਫਿਊਚਰ ਪਲੈਨਿੰਗ ਕੀ ਹੈ?
ਫਿਊਚਰ ਪਲਾਨਿੰਗ ਬਸ ਬਾਹਰ ਦੀ ਤਿਆਰੀ ਆ, ਜਦੋਂ ਬਾਬੇ ਦੀ ਮਿਹਰ ਹੋਈ।
ਹਮ, ਤੇ ਭਾਈ ਮੈਂ ਸੁਣਿਆ ਤੇ ਇੱਥੇ ਮਤਲਬ ਬਹੁਤ ਸਟਰਗਲ ਕੀਤਾ ਇੱਥੇ ਲਾਈਫ ਆਪਣੀ।
ਉੱਡ ਜਾਣਾ ਆਪਾਂ।
ਤੁਸੀਂ ਬੀ ਸੀ ਏ, ਤੁਹਾਡੀ ਸਟੱਡੀ ਕੀ ਹੈ ਭਾਜੀ?
ਮੈਂ ਬੜੇ ਸਟੱਡੀ ਮੈਂ ਕੀਤੀ ਆ ਪਲੱਸ ਟੂ।
ਜੇ ਤੇ ਗਾਂਹ ਫਿਊਚਰ 'ਚ ਤੁਸੀਂ ਅਬਰੋਡ ਜਾਣ ਦੀ ਸੋਚ ਰਹੇ ਹੋ ਨਾ।
ਹਾਂਜੀ ਹਾਂਜੀ।
ਤੇ ਭਾਈ ਮੈਂ ਸਟਰਗਲ ਸੁਣਿਆ ਤੁਸੀਂ ਬਹੁਤ ਕੀਤਾ ਆਪਣੀ ਲਾਈਫ 'ਚ ਨਾ।
ਬਹੁਤ ਬਹੁਤ।
ਤੁਸੀਂ ਭਾਈ ਲੇਬਰ ਕਲਾਸ ਦੇ ਵਿੱਚ ਬਹੁਤ ਕੰਮ ਕੀਤਾ ਨਾ ਲੇਬਰ।
ਮੈਂ ਬੜਾ ਕੰਮ ਕੀਤਾ, ਜਦੋਂ ਦਸਵੀਂ ਗਿਆਰ੍ਹਵੀਂ 'ਚ ਸੀ, ਮੈਂ ਸੀਮਿੰਟ ਦੀ ਦੁਕਾਨ 'ਚ ਵੀ ਕੰਮ ਕੀਤਾ ਵਾ, ਸਾਈਕਲ ਦੀ ਜੋਮੈਟੋ 'ਚ ਵੀ ਕੰਮ ਕੀਤਾ ਸਾਈਕਲਾਂ ਨਾਲ।
ਹਾਂ ਹਾਂ, ਵੈਸਟ ਬੰਗਾਲ ਕੀਤਾ।
ਉਹ ਵੀ ਇੱਥੇ ਨਹੀਂ, ਵੈਸਟ ਬੰਗਾਲ ਕੀਤਾ। ਆਹੋ, ਇੱਥੇ ਵੀ ਕਰਦਾ ਰਿਹਾ ਵਾਂ, ਇੱਥੇ ਵੀ ਬਲੂ ਲੇਬਰ 'ਤੇ ਵੀ ਕੀਤਾ ਵਾ, ਬਲੂ ਡਾਟ 'ਚ ਵੀ ਕੀਤਾ ਕੰਮ, ਬਥੇਰਾ ਕੰਮ ਕੀਤੇ ਆ।
ਇੱਥੇ ਵੀ ਤੁਸੀਂ ਕਰਦੇ ਰਹੇ ਹਨਾ ਲੇਬਰ ਦੇ ਵਿੱਚ? ਹਾਂ, ਡਿਲੀਵਰੀ ਤੇ ਕਰਦੇ ਆ ਹਨਾ।
ਡਿਲੀਵਰੀ ਆ ਉਹ।
ਹਮ, ਨਹੀਂ ਭਾਈ ਤੇ ਵਧੀਆ, ਨਹੀਂ ਮੈਂ ਬਹੁਤ ਸਟਰਗਲ ਕੀਤਾ ਲੇਬਰ ਕਲਾਸ ਦੇ ਵਿੱਚ। ਤੁਹਾਨੂੰ ਮਤਲਬ ਕੋਈ ਮਾਲਕ ਗਾੜੀਆਂ ਬੋਲਦੇ ਬੋਲਦੇ ਨਹੀਂ ਹੁੰਦੇ?
ਨਹੀਂ ਨਹੀਂ, ਇੱਦਾਂ ਨਹੀਂ ਬੋਲਦੇ।
ਮਤਲਬ ਮਾੜਾ ਨਹੀਂ ਬੋਲਦੇ ਕਦੀ?
ਨਹੀਂ, ਮਾੜਾ ਮੋਟਾ ਤਾਂ ਬੋਲਦੇ, ਤੁਹਾਨੂੰ ਪਤਾ ਮਾਲਕ ਦਾ ਇੱਦਾਂ ਵਾ।
ਨਹੀਂ ਮਤਲਬ ਗੁੱਸਾ ਨਹੀਂ ਨਾ ਲ- ਗੁੱਸਾ ਲੱਗਦਾ ਸੀ ਕਿ ਅੰਦਰੋਂ ਘੁੱਟਣਾ ਪੈਂਦਾ ਬੰਦੇ ਨੂੰ ਗੁੱਸਾ?
ਨਹੀਂ ਨਹੀਂ, ਉਹ ਤਾਂ ਕੁੱਟਣਾ ਤਾਂ ਪੈਂਦਾ ਹੀ ਹੈ।
ਕਿਉਂਕਿ ਅਗਲਾ ਮਾਲਕ ਆ ਭਾਈ, ਉਹਨੇ ਤੇ ਕਹਿਣਾ।
ਮਾਲਕ ਆ, ਉਹ ਤਾਂ ਹੈਗਾ ਮਾਲਕ, ਤੁਹਾਨੂੰ ਪਤਾ ਜਿੰਨਾ ਮਾਲਕ ਦਾ ਜਿੰਨਾ ਮਰਜ਼ੀ ਕਰ ਲਓ, ਉਹ ਨਹੀਂ ਕਦੇ ਕਹਿੰਦੇ ਆ ਕਿ ਹਾਂ ਤੁਸੀਂ ਕੀਤਾ ਕੁਛ।
ਸਹੀ ਗੱਲ ਕਿ ਹੁਣ ਭਾਈ ਕਿੱਦਾਂ ਦੀ ਚੱਲਣ ਦੀ ਆ?
ਜ਼ਿੰਦਗੀ ਠੀਕ ਆ ਹੁਣ।
ਨਹੀਂ, ਮਾਲਕ ਦਾ ਸ਼ੁਕਰਾਨਾ ਕਰਦੇ ਹੋ?
ਬਸ ਬਸ, ਮਾਲਕ ਦਾ ਹੀ ਸ਼ੁਕਰਾਨਾ, ਬਾਕੀ ਬਾਕੀ ਕੋਈ ਸਾਥ ਨਹੀਂ ਦਿੰਦਾ, ਮਾਲਕ ਹੀ ਆ ਸਾਰਾ ਕੁਛ।
ਬਾਕੀ ਹੂੰ ਮਿਹਨਤ ਕਰਨੀ ਨਹੀਂ, ਮਤਲਬ ਮਿਹਨਤ ਕਰਨੀ ਚਾਹੀਦੀ ਬੰਦੇ ਤੁਹਾਡੇ ਹਿਸਾਬ ਨਾਲ ਕਿ ਨਹੀਂ ਕਰਨੀ ਚਾਹੀਦੀ?
ਮਿਹਨਤ ਕਰਨੀ ਚਾਹੀਦੀ, ਮਿਹਨਤ ਕਰਨੀ ਚਾਹੀਦੀ, ਮਿਹਨਤ ਤੋਂ ਬਿਨਾਂ ਕੁਛ ਨਹੀਂ।
ਕਿ ਰੱਬ ਦੇ ਮਤਲਬ ਬੰਦੇ ਨੂੰ ਡੋਰ ਰੱਬ ਤੇ ਛੱਡ ਦੇਣੀ ਚਾਹੀਦੀ ਵੀ ਹਾਂ ਤੂੰ ਕਰਦੇ, ਬੰਦਾ ਨੂੰ ਲੋੜ ਕੋ ਕਰਨੀ ਨਾ ਕਿ ਨਹੀਂ?
ਨਹੀਂ, ਤੁਸੀਂ ਮਿਹਨਤ ਕਰਦੇ ਰਹੋ, ਬਾਕੀ ਰੱਬ ਤੇ ਛੱਡ ਦਿਓ ਸਾਰਾ ਕੁਛ। ਮਿਹਨਤ ਜ਼ਰੂਰੀ ਆ, ਬਸ ਆਹ ਜ਼ਰੂਰੀ ਹੈ ਮਿਹਨਤ, ਬਸ ਮਿਹਨਤ ਆਪ ਕਰਨੀ ਪੈਣੀ ਆ, ਬਿਨਾਂ ਮਿਹਨਤ ਤੋਂ ਕੁਛ ਨਹੀਂ ਹੁੰਦਾ।
ਫਲ ਮਤਲਬ ਹਾਂ, ਮਿਹਨਤ ਜ਼ਰੂਰੀ ਹੈ, ਮਤਲਬ ਫਲ ਉਹਨੇ ਦੇਣਾ ਵਾ, ਮਿਹਨਤ ਆਪ ਨੂੰ ਕਰਨੀ। ਤੇ ਪੜ੍ਹਾਈ ਤੁਹਾਡੇ ਹਿਸਾਬ ਨਾਲ ਭਾਈ ਅੱਜ ਕੱਲ੍ਹ ਕੀ ਮਾਇਨੇ ਰਖਾਉਂਦੀ ਅੱਜ ਕੱਲ੍ਹ ਪੜ੍ਹਾਈ?
ਮੇਰੇ ਹਿਸਾਬ ਨਾਲ ਅੱਜ ਕੱਲ੍ਹ ਪੜ੍ਹਾਈ ਕੁਛ ਹੈਗੀ ਨਹੀਂ ਆ। ਜਿੱਦਾਂ ਮੰਨ ਲਓ ਆਪਾਂ ਹੁਣ ਪਲੱਸ ਟੂ ਆਪਣੇ ਆਪਾਂ ਦੇ ਯਾਰ ਬੇਲੀ ਆ ਜਿਨ੍ਹਾਂ ਨੇ ਪਲੱਸ ਟੂ ਤੋਂ ਵੱਧ ਪੜ੍ਹਾਈ ਕੀਤੀ, ਉਹ ਵੀ ਇੱਦਾਂ ਹੀ ਆ, ਵਿਹਲੇ ਬੈਠੇ ਆ, ਜਿੱਦਾਂ ਮੈਂ ਪਲੱਸ ਟੂ ਕਰਕੇ ਵਿਹਲਾ ਬੈਠਾ।
ਹੂੰ
ਅੱਜ ਕੱਲ੍ਹ ਪੜ੍ਹਾਈ ਦਾ ਕੋਈ ਵੈਲਿਊ ਨਹੀਂ ਹੈਗੀ, ਕੋਈ ਵੀ ਨਹੀਂ ਵੈਲਿਊ ਹੈਗੀ ਪੜ੍ਹਾਈ ਦੀ।
ਹੂੰ। ਨਹੀਂ ਪਰ ਜੋਬ ਸਰਕਾਰ ਕਹਿੰਦੀ ਜੋਬਸ ਮਿਲਦੀਆਂ ਵਾ, ਬੜੇ ਬੜੇ ਬੰਦਿਆਂ ਨੂੰ ਮਿਲਦੀਆਂ।
ਸਰਕਾਰ ਮਿਲਦੀਆਂ, ਉਹ ਕਿਹਨਾਂ ਨੂੰ ਮਿਲਦੀਆਂ?
ਚਲੋ ਗਵਰਨਮੈਂਟ ਸੈਕਟਰ 'ਚ ਨਹੀਂ, ਪ੍ਰਾਈਵੇਟ ਸੈਕਟਰ 'ਚ ਇੱਦਾਂ ਹੈ ਕੁਛ?
ਗੌਰਮੈਂਟ ਸੈਕਟਰ 'ਤੇ ਤਾਂ ਬਿਲਕੁਲ ਨਹੀਂ।
ਪਰ ਬਾਹਰ ਤੁਸੀਂ ਕਿਹੜੇ ਕੰਮ 'ਚ ਕਿਹੜੀ ਕੰਟਰੀ ਜਾਣ ਦੇ ਬਾਰੇ ਸੋਚਦੇ ਹੋ? ਯੂਰਪ ਵਾਲੀ ਸਾਈਡ ਜਾਣਾ ਚਾਹੁੰਦੇ ਹੋ ਜਾਂ ਅਸੀਂ ਜਿੱਥੇ ਮਿਹਨਤ ਕਰਨੀ ਸਹੀ
ਜਿੱਥੇ ਮਾਲਕ ਬਣਾ ਦੇ ਉੱਥੇ ਚੱਲ ਜੀਏ। ਮਿਹਨਤ ਹੀ ਕਰਨੀ ਹੈ ਇੱਥੇ। ਇੱਥੇ ਤੁਹਾਨੂੰ ਪਤਾ ਮਿਹਨਤ ਮਿਹਨਤ ਦੇ ਪੈਸੇ ਨਹੀਂ ਮਿਲਦੇ ਜਿੰਨੇ। ਬਾਹਰ ਜਾਓ, ਮਿਹਨਤ ਕਰੋ, ਵਧੀਆ ਕਮਾਓ, ਵਧੀਆ ਫਿਊਚਰ ਬਾਹਰ ਆਈ, ਬਾਹਰ ਹੀ ਹੈ, ਇੰਡੀਆ 'ਚ ਕੋਈ ਫਿਊਚਰ ਨਹੀਂ ਰੱਖਿਆ।
ਤੇ ਬਾਹਰ।
ਘਰ ਪਰਿਵਾਰ ਭਾਈ ਸਭ ਠੀਕ ਠਾਕ?
ਵਧੀਆ ਵਧੀਆ ਸਾਰੇ, ਤੁਸੀਂ ਸੁਣਾਓ?
ਬਸ ਵਧੀਆ ਭਾਈ। ਤੇ ਆਪਾਂ ਜਲਦੀ ਤੁਹਾਡਾ ਮਤਲਬ ਵੱਡਾ ਪੋਡਕਾਸਟ ਕਰਾਂਗੇ ਕੋਈ, ਨਾਲੇ ਬਹਿ ਬਹੂ ਕੇ ਮਤਲਬ ਚੱਜ ਨਾਲ।
ਹਾਂਜੀ ਹਾਂਜੀ।
ਇਹ ਤੇ ਆਪਾਂ ਕੁਦਰਤੀ ਸਬੱਬ ਬਣ ਗਿਆ, ਤੁਸੀਂ ਆਏ ਸੀ ਤੇ ਤੇ ਬਸ ਤੁਹਾਡਾ ਸਾਡੇ ਪੋਡਕਾਸਟ ਸਾਡੇ ਭਾਈ ਆਉਣ ਤੇ ਚੈਨਲ ਤੇ ਗੱਲਾਂ ਸਾਂਝੀਆਂ ਕਰਨ ਦਾ, ਵਿਚਾਰ ਸਾਂਝੇ ਕਰਨ ਦਾ ਬਹੁਤ ਧੰਨਵਾਦ ਆ।
ਬਸ ਬਸ, ਆਹੋ ਆਹੋ। ਬਹਿ ਕੇ ਚੱਜ ਨਾਲ ਕਰਾਂਗੇ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਮੈਨੂੰ ਸੱਦਿਆ ਤੁਸੀਂ।
ਤੇ ਨਹੀਂ ਭਾਈ, ਤੁਸੀਂ ਮੈਂ ਕਹਿੰਦਾ ਵੀ ਮਾਨ 'ਚ ਜਿਹੜੇ ਕੋਲ ਆਏ ਆ ਵੀ ਅਸੀਂ ਕਿਹੜੇ ਕੋਲ ਹੈਗੇ ਸੀ, ਫੇਰ ਵੀ ਤੁਸੀਂ ਕਹਿੰਦੇ ਕੋਈ ਨਹੀਂ ਬਣਾਉਂਦੇ ਪੋਡਕਾਸਟ।
ਹਾਂਜੀ ਹਾਂਜੀ।
ਨਹੀਂ ਤੇ ਕਈ ਬੰਦੇ ਭਾਜੀ ਕਹਿ ਦਿੰਦੇ ਅਸੀਂ ਵਿੱਚ ਹੀ ਨਹੀਂ ਆਉਣਾ ਵਾ, ਗੱਲਾਂ ਬਾਤਾਂ ਕਰ ਜਾਂਦੇ ਕਈ ਬੰਦੇ। ਚਲੋ ਕਿਸੇ ਨੂੰ ਲਾ ਕੇ ਗੱਲ ਨਹੀਂ ਕਹਿਣੀ ਚਾਹੀਦੀ, ਬੰਦੇ ਆਉਂਦੇ ਆ ਪਰ ਕਹਿੰਦੇ ਨਹੀਂ ਨਹੀਂ ਅਸੀਂ ਤੁਹਾਡੀ ਚੜ੍ਹਾਈ ਨਹੀਂ ਆਇਆ ਵਾ, ਜਦੋਂ ਚੜ੍ਹਾਈ ਹੋਊਗੀ ਫੇਰ ਆਵਾਂਗੇ।
ਸਹੀ ਗੱਲ। ਹਾਂ ਹਾਂ, ਕੋਈ ਨਾ, ਸਮੇਂ ਆਉਂਦਾ ਸਾਰਿਆਂ ਦਾ।
ਸਮਾਂ ਆਉਂਦਾ ਭਾਈ, ਚਲੋ ਮਾੜਾ ਸਮਾਂ ਚੱਲ ਰਿਹਾ ਵਾ, ਇਹ ਸਮਾਂ ਵੀ ਲੰਘ ਜੂਗਾ।
ਬਸ ਬਸ, ਲੰਘ ਜੂਗਾ, ਵਧੀਆ ਸਮਾਂ ਵੀ ਆਊਗਾ।
ਜੇ ਚੰਗਾ ਆਇਆ ਵਾ ਤੇ ਚੰਗਾ ਵੀ ਲੰਘ ਜਾਣਾ ਵਾ, ਤੇ ਜੇ ਮਾੜਾ ਆਇਆ ਉਹ ਵੀ ਲੰਘ ਜਾਣਾ ਵਾ।
ਮਾੜਾ ਵੀ ਉਹ ਵੀ ਲੰਘ ਜਾਣਾ, ਸਹੀ ਗੱਲ।
ਜੇ ਚੰਗਾ ਸਮਾਂ ਸੁੱਖ ਦਿੰਦਾ ਤੇ ਮਾੜਾ ਸਮਾਂ ਦੁੱਖ ਦੇ ਕੇ ਥੋੜ੍ਹੇ ਜਿਹਾ ਲੰਘ ਜਾਂਦਾ ਵਾ। ਸਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਭਾਈ।
ਲੰਘ ਜਾਂਦਾ। ਨਹੀਂ ਰਹਿੰਦਾ, ਉਹ ਤੇ ਹੈਗਾ।
ਜੇ ਅੱਜ ਗੁੱਡੀ ਅੰਬਰਾਂ ਤੇ ਆ ਤੇ ਸਦਾ ਅੰਬਰਾਂ ਤੇ ਨਹੀਂ ਰਹਿਣੀ ਭਾਜੀ, ਕੋਈ ਆ ਜਾਂਦਾ ਤਾਂ ਤੋਂ ਤਾਂ ਫੰਨੇ ਖਾਂ ਤੋਂ ਫੰਨੇ ਖਾਂ ਬੈਠੇ ਆ।
ਨਹੀਂ ਰਹਿਣੀ। ਹਾਂਜੀ।
ਤੇ ਧੰਨਵਾਦ ਆ ਭਾਈ ਤੁਹਾਡਾ ਸਾਡੇ ਪੋਡਕਾਸਟ ਤੇ। ਜਿੰਨਾ ਭਰਾਵਾਂ ਨੂੰ ਕਹਿ ਦਿਓ ਭਾਈ ਇਸ ਚੈਨਲ ਦਾ
ਜਿੰਨਾ ਭਰਾਵਾਂ ਨੂੰ ਪੋਡਕਾਸਟ ਵਧੀਆ ਲੱਗਿਆ, ਤੁਸੀਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਪ੍ਰਭ ਵੀਰ ਦੇ ਚੈਨਲ ਤੇ, Pendu Mehakma.
ਧੰਨਵਾਦ ਆ ਸਾਰੇ ਵੀਰਾਂ ਦਾ, ਤੇ ਹੈਪੀ ਵੀਰ ਦਾ ਫੇਰ ਦਿਲੋਂ ਧੰਨਵਾਦ ਆ ਭਾਈ ਕਿ ਤੁਸੀਂ ਆਏ, ਆਪਣਾ ਕੀਮਤੀ ਟਾਈਮ ਕੱਢਿਆ ਆਪਣਾ ਭਾਈ।
ਧੰਨਵਾਦ ਬਹੁਤ ਬਹੁਤ। ਤੁਹਾਡਾ ਵੀ ਧੰਨਵਾਦ ਬਹੁਤ ਬਹੁਤ ਵੀਰ।
ਤੇ ਵੀਰ ਹੋਣੀ ਆਏ ਸੀ ਤੇ ਮੈਂ ਝੂਠ ਨਹੀਂ ਬੋਲੂੰਗਾ, ਵੀਰ ਹੋਣੀ ਵੀ ਸਾਡੇ ਲਈ ਸਪਰਿੰਗ ਰੋਲ ਚਾਂਪਾਂ ਆਪ ਲੈ ਕੇ ਆਏ ਸੀ ਵੀ ਨਹੀਂ ਖਵਾਉਣੇ ਆ ਭਰਾ ਨੂੰ। ਤੇ ਅਸੀਂ ਕਿਹੜਾ ਨਹੀਂ ਤੇ ਕੋ ਹੈਗੇ ਸੀ, ਫੇਰ ਵੀ ਮਤਲਬ ਕੋਲੋਂ ਲੈ ਕੇ ਆਏ ਭਰਾ ਹੋਣੀ, ਵੀ ਧੰਨਵਾਦ ਆ ਫੇਰ ਵੀ ਭਾਈ ਵੀ ਆਪਣੇ ਕੋਲੋਂ ਕਹਿੰਦੇ ਨਹੀਂ ਵੀ ਭਰਾ ਨੇ ਸੱਦਿਆ ਉਹਨੂੰ ਪੋਡਕਾਸਟ ਬਣਾਉਣਾ ਵਾ, ਤੇ ਫੇਰ ਆਇਆ ਵੀਰ ਲੈ ਕੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰ।
ਨਹੀਂ ਤੇ ਕਈ ਮਹਾਂ ਸ਼ਖਸੀਅਤਾਂ ਹੈਗੀਆਂ ਭਾਈ, ਲਾਗੇ ਬੈਠੇ ਉੱਠ ਪੈਂਦੇ ਆ।
ਉਹ ਤੇ ਪੈਂਦੇ, ਸਹੀ ਆ।
ਕੋਈ ਨਹੀਂ, ਸਮਾਂ ਮਾੜਾ ਚੱਲਣ ਡਿਆ, ਉਹਨੂੰ ਭਰਾ ਨੂੰ ਕਹਿੰਦੇ ਆ ਕਿਤੇ ਚੰਗਾ ਵੀ ਆਊ, ਰੱਬ ਵਿਖਾਊਗਾ। ਤੇ ਧੰਨਵਾਦ ਆ, ਤੇ ਜੋਬਨ ਵੀਰ ਦਾ ਵੀ ਧੰਨਵਾਦ ਆ ਭਾਈ, ਜੋਬਨ ਵੀਰ ਦਾ ਜ਼ਰੂਰ ਧੰਨਵਾਦ ਕਰਾਂਗੇ, ਤੇ ਹੈਪੀ ਭਾਈ ਤੁਹਾਡਾ ਧੰਨਵਾਦ।
ਹਾਂਜੀ, ਬਹੁਤ ਬਹੁਤ ਜੋਬਨ ਵੀਰ ਦਾ ਧੰਨਵਾਦ।
ਸੋ ਇਹ ਪੋਡਕਾਸਟ ਇੱਥੇ ਮੁੱਕਦਾ ਹੈ।